ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬਲਜਿੰਦਰ ਕਿਚਨ ਚੈਨਲ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਬਣਾਉਣ ਲੱਗੇ ਆ ਜੀ ਤਿੰਨ ਚਾਰ ਰੰਗ ਵਾਲੇ ਜਿਹੜੇ ਚੌਲ, ਮਿੱਠੇ ਚੌਲ ਬਣਾਉਣੇ ਆਪਾਂ। ਤੇ ਆਪਾਂ ਨੂੰ ਐਦਾਂ ਪਤਾ ਨਹੀਂ ਲੱਗਦਾ ਵੀ ਆਪਾਂ ਇਹ ਕਿੱਦਾਂ ਬਣਾਏ ਆ, ਤੇ ਬਿਲਕੁਲ ਸੌਖੇ ਜਿਹੇ ਤਰੀਕੇ ਨਾਲ ਆਪਾਂ ਤੁਹਾਨੂੰ ਦੱਸਣ ਲੱਗੇ ਆ ਜੀ। ਬਹੁਤ ਹੀ ਟੇਸਟੀ ਬਣਦੇ ਆ। ਜਿਹੜੇ ਬੱਚੇ ਮਿੱਠੇ ਚੌਲ ਨਹੀਂ ਪਸੰਦ ਕਰਦੇ ਨਾ, ਇਸ ਤਰ੍ਹਾਂ ਤੁਸੀਂ ਰੰਗ ਬਰੰਗੇ ਚੌਲ ਬਣਾ ਕੇ ਦਿਓ ਉਹਨਾਂ ਨੂੰ। ਫੁਲਕਾਰੀ ਚੌਲ ਵੀ ਇਹਨਾਂ ਨੂੰ ਕਹਿੰਦੇ ਆ, ਤੇ ਜ਼ਰੂਰ ਖਾਣਗੇ, ਜ਼ਰੂਰ ਪਸੰਦ ਕਰਨਗੇ। ਕੜਾਹੀ ਦੇ ਵਿੱਚ ਆਪਾਂ ਜਿਹੜਾ ਪਾਇਆ ਦੇਸੀ ਘਿਓ, ਤੁਸੀਂ ਆਪਣੀ ਮਰਜ਼ੀ ਨਾਲ ਪਾ ਲਓ ਕਿੰਨਾ ਕੁ ਤੁਸੀਂ ਪਾਉਣਾ ਚਾਹੁੰਦੇ ਆ, ਤੇ ਡਰਾਈ ਫਰੂਟ ਵੀ ਤੁਸੀਂ ਆਪਣੀ ਮਰਜ਼ੀ ਨਾਲ ਲੈ ਲਓ, ਜਿਹੜੇ ਤੁਹਾਨੂੰ ਪਸੰਦ ਆ, ਤੁਹਾਡੇ ਕੋਲ ਆ, ਤੁਸੀਂ ਉਹ ਪਾ ਸਕਦੇ ਆ। ਮੈਂ ਇਹਦੇ ਵਿੱਚ ਸੌਗੀ ਵੀ ਪਾਈ ਆ, ਬਦਾਮ ਵੀ ਪਾਏ ਆ, ਕਾਜੂ ਵੀ ਆ, ਸੁੱਕਾ ਨਾਰੀਅਲ ਠੂਠੀ ਜਿਹਨੂੰ ਬੋਲਦੇ ਉਹ ਵੀ ਆ। ਸਾਰੀਆਂ ਚੀਜ਼ਾਂ ਆਪਾਂ ਜਿਹੜੀਆਂ ਪਹਿਲਾਂ ਘਿਓ ਦੇ ਵਿੱਚ ਕਰੰਚੀ ਜਿਹੀਆਂ ਕਰ ਲੈਂਦੇ ਆ, ਵਧੀਆ ਟੇਸਟ ਇਹਨਾਂ ਦਾ ਆਉਂਦਾ ਆ ਜਦੋਂ ਆਪਾਂ ਘਿਓ ਦੇ ਵਿੱਚ ਭੁੰਨ ਲੈਂਦੇ ਇਹਨਾਂ ਨੂੰ। ਤੇ ਦੇਖੋ ਦਾਖਾਂ ਵੀ ਫੁੱਲ ਗਈਆਂ ਸੌਗੀ ਜਿਹੜੀ ਆ, ਤੇ ਸਾਰੀਆਂ ਚੀਜ਼ਾਂ ਭੁੱਜ ਚੁੱਕੀਆਂ ਆ। ਤੇ ਹੁਣ ਆਪਾਂ ਇਹਦੇ ਵਿੱਚ ਪਾਣੇ ਆ ਜੀ ਪਾਣੀ। ਪਾਣੀ ਮੈਂ ਇਹਦੇ ਵਿੱਚ ਪਾਣੇ ਆ ਦੋ ਗਲਾਸ, ਕਿਉਂਕਿ ਮੈਂ ਜਿਹੜਾ ਚੌਲਾਂ ਦਾ ਇੱਕ ਗਲਾਸ ਬਣਾਉਣ ਲੱਗੀ ਆ, ਤੇ ਦੋ ਗਲਾਸ ਆਪਾਂ ਪਾਣੀ ਦੇ ਪਾ ਦਿੱਤੇ ਆ। ਤੇ ਇਹਦੇ ਵਿੱਚ ਆਪਾਂ ਅੱਧਾ ਗਲਾਸ ਜਿਹੜਾ, ਦੇਖੋ ਅੱਧਾ ਗਲਾਸ ਆਪਾਂ ਖੰਡ ਦਾ ਪਾ ਦਿੱਤਾ। ਜਿਹੜਾ ਗਲਾਸ ਮੈਂ ਪਾਣੀ ਪਾਇਆ ਉਸੇ ਗਲਾਸ ਦੇ ਨਾਲ ਖੰਡ ਪਾਤੀ ਆ ਅੱਧਾ ਗਲਾਸ। ਤੇ ਇਹਨੂੰ ਆਪਾਂ ਕਰਦੇ ਮਿਕਸ, ਤੇ ਇਹਨੂੰ ਆਪਾਂ ਰਿੱਝਣ ਦਿੰਨੇ ਆ ਚਾਸ਼ਣੀ ਨੂੰ। ਚਾਸ਼ਣੀ ਆਪਾਂ ਗਾੜੀ ਨਹੀਂ, ਕੁਛ ਨਹੀਂ ਕਰਨਾ, ਬਸ ਇਹਨੂੰ ਉਬਾਲੀ ਦਵਾਉਣੀ ਆ। ਦੇਖੋ ਰਿੱਝਣ ਲੱਗ ਗਈ ਆ। ਤੇ ਹੁਣ ਆਪਾਂ ਲਏ ਆ ਚੌਲ ਇੱਕ ਗਲਾਸ। ਇਹ ਮੇਰੇ ਕੋਲ ਬਾਸਮਤੀ ਜਿਹੜਾ ਟੋਟਾ ਹੁੰਦਾ ਉਹ ਆ, ਪੂਰੇ ਸਾਬਤੇ ਚੌਲ ਨਹੀਂ ਹੈਗੇ, ਇਹ ਬਹੁਤ ਵਧੀਆ ਬਣਦੇ ਆ। ਤੇ ਇਹਨਾਂ ਨੂੰ ਆਪਾਂ ਧੋਣੇ ਆ ਸਵਾਰ ਕੇ। ਚੌਲਾਂ ਨੂੰ ਆਪਾਂ ਚੰਗੀ ਤਰ੍ਹਾਂ ਧੋ ਲਿਆ। ਹੁਣ ਆਪਾਂ ਇਹ 'ਚ ਪਾਣੀ ਨਹੀਂ ਪਾਉਣਾ ਜਿਹੜਾ ਚੌਲਾਂ ਦੇ ਵਿੱਚ ਵਾ, ਤੇ ਬਸ ਚੌਲ ਕੱਢ ਕੇ ਆਪਾਂ ਪਾ ਦੇਣੇ ਇਹਦੇ ਵਿੱਚ। ਇੱਕ ਗਲਾਸ ਚੌਲਾਂ ਦਾ ਲਿਆ, ਦੋ ਗਲਾਸ ਪਾਣੀ ਦੇ ਪਾਏ, ਅੱਧਾ ਗਲਾਸ ਚੀਨੀ ਦਾ ਪਾਤਾ। ਠੀਕ ਆ ਜੀ। ਤੇ ਹੁਣ ਇਹਨਾਂ ਨੂੰ ਆਪਾਂ ਕਰ ਦੇਣਾ ਮਿਕਸ। ਚੌਲ ਆਪਣੇ ਰਿੱਝਣ ਲੱਗ ਗਏ ਤੇ ਸੇਕ ਨੂੰ ਆਪਾਂ ਕਰ ਦੇਣਾ ਘੱਟ, ਇਹ ਕਿਉਂਕਿ ਮਿੱਠੇ ਚੌਲ ਆ ਜਿਹੜੇ ਖੜਮੇ ਰਹਿੰਦੇ ਆ ਨਾ, ਤੇ ਚੰਗੀ ਤਰ੍ਹਾਂ ਪੱਕਦੇ ਨਹੀਂ ਗੇ। ਤੇ ਸੇਕ ਨੂੰ ਤੁਸੀਂ ਘੱਟ ਰੱਖੋ, ਚੌਲ ਬਹੁਤ ਵਧੀਆ ਬਣਦੇ ਆ। ਤੇ ਇੱਕ ਵਾਰੀ ਵਿੱਚ ਆਪਾਂ ਹੁਣ ਇਹਨਾਂ ਨੂੰ ਇਦਾਂ ਹਿਲਾ ਦਿੰਨੇ ਆ ਜੀ। ਤੇ ਮਿੱਠਾ ਵੀ ਆਪਾਂ ਪਾਤਾ ਜਿੰਨਾ ਕੁ ਆਪਾਂ ਪਾਉਣਾ ਸੀ, ਡਰਾਈ ਫਰੂਟ ਵੀ ਪਾਤੇ, ਘੇ ਵੀ ਪਾਤਾ ਆ। ਤੇ ਇੱਕ ਵਾਰੀ ਫੇਰ ਢੱਕ ਦਿੰਨੇ ਇਹਨਾਂ ਨੂੰ। ਠੀਕ ਆ ਜੀ। ਬਹੁਤ ਸੋਹਣੇ ਚੌਲ ਬਣਦੇ ਆ। ਦੇਖੋ ਜਿਹੜੇ ਚੌਲ ਆਪਣੇ ਤਕਰੀਬਨ ਨੱਬੇ ਪਰਸੈਂਟ ਜਿਹੜੇ ਪੱਕ ਚੁੱਕੇ ਆ, ਪਾਣੀ ਵੀ ਸੋਖ ਹੋ ਗਿਆ ਆ, ਥੋੜਾ ਹੀ ਆ ਪਾਣੀ ਹੁਣ ਵਿੱਚ। ਹੁਣ ਇਹਨਾਂ ਨੂੰ ਇਦਾਂ ਕਰ ਦੇਣਾ ਆਪਾਂ ਮਿਕਸ ਪਹਿਲਾਂ ਇੱਕ ਵਾਰੀ, ਤੇ ਫਿਰ ਇੱਕੋ ਜਿਹੇ ਕਰਕੇ ਤੇ ਇਹਨਾਂ ਨੂੰ ਆਪਾਂ ਥੋੜ੍ਹੇ ਥੋੜ੍ਹੇ ਤਿੰਨ ਹਿੱਸੇ ਕਰਦੇ ਆ। ਤਿੰਨ ਰੰਗ ਆ ਮੇਰੇ ਕੋਲ, ਮੈਂ ਤਿੰਨੇ ਰੰਗ ਪਾਉਣੇ ਇਹਦੇ ਵਿੱਚ। ਤੇ ਪਹਿਲਾਂ ਆਪਾਂ ਇਹਨਾਂ ਨੂੰ ਇੱਕੋ ਜਿਹਾ ਕਰ ਲਿਆ, ਹੁਣ ਇਦਾਂ ਇਹਨਾਂ ਦੇ ਵਿੱਚ ਥੋੜ੍ਹੀ ਥੋੜ੍ਹੀ ਖਾਈ ਜਿਹੀ ਬਣਾ ਲੈਂਦੇ ਆ, ਤੇ ਤਾਂ ਕਿ ਰੰਗ ਜਿਹੜਾ ਆਪਾਂ ਇੱਕ ਇੱਕ ਜਗ੍ਹਾ ਤੇ ਪਾ ਸਕੀਏ। ਤਿੰਨ ਰੰਗ ਮੇਰੇ ਕੋਲ, ਹਰਾ ਆ ਤੇ ਲਾਲ ਵਾ, ਪੀਲਾ ਆ, ਉਹੀ ਰੰਗ ਆਪਾਂ ਤਿੰਨੇ ਪਾਉਣੇ ਆ।
ਤੇ ਤਿੰਨ ਜਗ੍ਹਾ ਆਪਾਂ ਇੱਦਾਂ ਥੋੜਾ ਟੋਆ ਜਿਹਾ ਬਣਾ ਲੈਣਾ ਆ। ਬਿਲਕੁਲ ਸੌਖਾ ਤਰੀਕਾ, ਬਹੁਤ ਸੋਹਣੇ ਲੱਗਦੇ ਆ। ਵੀਡੀਓ ਤੁਹਾਨੂੰ ਪਤਾ ਹੀ ਅਸੀਂ ਆਸਾਨ ਜਿਹੇ ਤਰੀਕੇ ਨਾਲ ਬਣਾਉਣੇ ਹੁੰਨੇ ਆ ਤੇ ਹਰ ਕੋਈ ਬਣਾ ਸਕਦਾ ਇਹਨੂੰ। ਤੇ ਪਰ ਜਿਹੜਾ ਇਹ ਸਸਪੈਂਸ ਆ, ਇਹ ਬਾਅਦ 'ਚ ਪਤਾ ਲੱਗਦਾ ਵੀ ਕਿੱਦਾਂ ਬਣਾਏ ਆ। ਤੇ ਬਸ ਤਿੰਨੇ ਰੰਗ ਜਿਹੜੇ ਆਪਾਂ ਐਦਾਂ ਕੱਲੇ ਕੱਲੇ ਪਾ ਦੇਣੇ ਆ। ਹੁਣ ਇਹਨਾਂ ਨੂੰ ਛੇੜਨਾ ਨਹੀਂ ਆਪਾਂ ਚੌਲਾਂ ਨੂੰ, ਹਾਲੇ ਥੋੜੇ ਜਿਹਾ ਕੱਚੇ ਆ ਇਹ। ਤੇ ਅੱਗੇ ਵੀ ਦੇਖਿਓ ਆਪਾਂ ਕੀ ਕਰਦੇ ਇਹਨਾਂ ਨੂੰ, ਤਾਂ ਕਿ ਚੰਗੀ ਤਰ੍ਹਾਂ ਚੌਲ ਆਪਣੇ ਜਿਹੜੇ ਪੱਕ ਜਾਣ। ਤੇ ਹਰਾ ਰੰਗ ਆ, ਇਹ ਵੀ ਆਪਾਂ ਇਦਾਂ ਹੀ ਪਾ ਦਿੰਨੇ ਆ। ਇੱਕ ਹਰਾ ਪਾਤਾ ਹੈ, ਲਾਲ ਪਾਤਾ, ਇੱਕ ਪੀਲਾ ਰੰਗ ਆ, ਉਹ ਆਪਾਂ ਪਾ ਦੇਣਾ ਆ, ਔਰੰਜ ਆ। ਵਧੀਆ ਤਰੀਕੇ ਨਾਲ ਪਾ ਦਿੰਨੇ ਤਾਂ ਕਿ ਸੋਹਣੇ ਲੱਗਣ ਚੌਲ ਜਿਹੜੇ ਜਦੋਂ ਬਾਅਦ ਚ ਆਪਾਂ ਮਿਕਸ ਕਰਨੇ ਆ ਨਾ, ਤੇ ਸੋਹਣੇ ਲੱਗਣ। ਤੇ ਇਹ ਆਪਣੇ ਕੋਲ ਹੈਗਾ ਔਰੰਜ ਸੰਗਤਰੀ ਕਲਰ ਜਿਹੜਾ ਆ, ਤੇ ਉਹ ਆਪਾਂ ਜਿਹੜਾ ਪਾ ਦਿੰਨੇ ਆ। ਲਓ ਜੀ, ਤਿੰਨੇ ਰੰਗ ਆਪਾਂ ਜਿਹੜੇ ਪਾ ਦਿੱਤੇ ਆ। ਪੀਲਾ ਰੰਗ ਥੋੜ੍ਹਾ ਜਿਹਾ ਘੱਟ ਆ, ਥੋੜ੍ਹਾ ਜਿਹਾ ਮੈਂ ਹੋਰ ਪਾ ਦਿੱਤਾ। ਤੇ ਬਸ ਹੁਣ ਆਪਾਂ ਇਹਨਾਂ ਨੂੰ ਛੇੜਨਾ ਨਹੀਂ ਚੌਲਾਂ ਨੂੰ। ਸਕਿਪ ਨਾ ਕਰਿਓ, ਐਂਡ ਤੱਕ ਵੀਡੀਓ ਨੂੰ ਦੇਖਿਓ। ਹੁਣ ਅੱਗੇ ਆਪਾਂ ਕੀ ਕਰਦੇ ਆ, ਜਿਹੜੇ ਚੌਲ ਸਵਾਰ ਕੇ ਆਪਣੇ ਪੱਕ ਜਾਣ। ਕਾਟਨ ਦਾ ਕੱਪੜਾ ਇੱਕ ਲੈਣਾ ਆਪਾਂ, ਪੋਣਾ ਕੋਈ ਵੀ ਲੈ ਲਓ ਕਾਟਨ ਦਾ, ਉਹਨੂੰ ਗਿੱਲਾ ਕਰ ਲੈਣਾ, ਹਲਕਾ ਹਲਕਾ ਗਿੱਲਾ ਕਰ ਲੈਣਾ, ਜ਼ਿਆਦਾ ਚੋਂਦਾ ਵੀ ਨਹੀਂ ਰੱਖਣਾ ਉਹਨੂੰ, ਹਲਕਾ ਹਲਕਾ ਗਿੱਲਾ ਕਰਕੇ ਇਹਦੇ ਉੱਪਰ ਦੇ ਦੇਣਾ। ਮੋਟਾ ਜਿਹਾ ਹੋਣਾ ਚਾਹੀਦਾ ਕੱਪੜਾ, ਸਾਫ਼ ਸੁਥਰਾ ਹੋਣਾ ਚਾਹੀਦਾ। ਤੇ ਹੁਣ ਇਹਦਾ ਦਿੰਨੇ ਢੱਕਣ, ਢੱਕਣ ਦੇ ਕੇ ਸਾਈਡਾਂ ਤੋਂ ਜਿਹੜਾ ਫਾਲਤੂ ਪਾਉਣਾ ਆਪਣਾ ਕੱਪੜਾ ਆ, ਇਹਨੂੰ ਆਪਾਂ ਮੋੜ ਦਿੰਨੇ ਤਾਂ ਕਿ ਗੈਸ ਦਾ ਸੇਕ ਵੀ ਨਾ ਲੱਗੇ ਇਹਨੂੰ, ਤੇ ਇਦਾਂ ਮੋੜ ਦਿੰਨੇ। ਇਹਦੇ ਨਾਲੇ ਜਿਹੜੇ ਚੌਲ ਆਪਣੇ ਐਨ ਚੰਗੀ ਤਰ੍ਹਾਂ ਸੌਫਟ ਬਿਲਕੁਲ ਨਰਮ ਹੋ ਜਾਣੇ ਆ। ਠੀਕ ਆ ਜੀ, ਇਹਨੂੰ ਆਪਾਂ ਦਸ ਕੁ ਮਿੰਟ ਜਿਹੜਾ ਇਦਾਂ ਦੇ ਦਿੱਤਾ ਸੀ ਕੱਪੜੇ ਨੂੰ, ਤੇ ਦਸ ਕੁ ਮਿੰਟ ਬਾਅਦ ਚੌਲਾਂ ਨੂੰ ਦੇਖੋ ਹੁਣ ਆਪਾਂ ਰਲਾਉਨੇ ਆ। ਦੇਖਿਓ ਤੁਸੀਂ ਚੌਲ ਕਿੰਨੇ ਵਧੀਆ ਆਪਣੇ ਬਣੇ ਆ, ਕੱਲੇ ਕੱਲੇ ਚੌਲ ਬਣੇ ਆ। ਹਾਲੇ ਕਿ ਇਹ ਫੁੱਲ ਪੂਰੇ ਸਾਬਤੇ ਨਹੀਂ ਸੀ ਇਹ, ਤੇ ਪੌਣਾ ਜਿਹੜਾ ਟੋਟਾ ਹੁੰਦਾ ਨਾ ਉਹ ਸੀ ਚੌਲ, ਤੇ ਸਾਬਤੇ ਨਹੀਂ ਸੀ। ਦੇਖੋ ਕਿੰਨੇ ਸੋਹਣੇ ਕੱਲੇ ਕੱਲੇ ਆਪਣੇ ਜਿਹੜੇ ਚੌਲ ਬਣ ਕੇ ਤਿਆਰ ਹੋਏ ਆ। ਹੁਣ ਆਪਾਂ ਸਾਰੇ ਕਰ ਦੇਣੇ ਆ ਮਿਕਸ। ਦੇਖ ਸਕਦੇ ਤੁਸੀਂ ਕਿੰਨੇ ਸੋਹਣੇ ਰੰਗ ਬਰੰਗੇ ਆਪਣੇ ਚੌਲ ਜਿਹੜੇ ਬਣ ਗਏ ਆ ਜੀ। ਇਹ ਬਹੁਤ ਹੀ ਸੋਹਣੇ, ਨਾ ਇਹ ਕੱਚੇ ਰਹੇ ਆ ਨਾ ਹੀ ਥੱਲੇ ਲੱਗੇ ਆ, ਬਹੁਤ ਵਧੀਆ ਆਪਣੇ ਮਿੱਠੇ ਚੌਲ ਬਣ ਕੇ ਤਿਆਰ ਹੋ ਗਏ ਆ। ਇਹ ਆਪਾਂ ਨੂੰ ਪਤਾ ਵੀ ਆਪਾਂ ਕਿੱਦਾਂ ਕਿੱਦਾਂ ਰੰਗ ਇਹ 'ਚ ਪਾਏ ਆ ਜੀ, ਇਹ ਜਿਹੜਾ ਬਣਾਉਂਦਾ ਉਹਨੂੰ ਪਤਾ ਆ, ਤੇ ਨਹੀਂ ਤਾਂ ਇਹ ਦੇਖਦੇ ਆਪਾਂ ਵੀ ਇੰਨੇ ਰੰਗ ਆਪਾਂ ਕਿੱਦਾਂ ਪਾ ਲਏ ਆ।
ਵਧੀਆ ਐਨ ਪੱਕ ਕੇ ਚੌਲ ਆਪਣੇ ਤਿਆਰ ਹੋ ਗਏ, ਨਰਮ ਸੌਫਟ ਬਣੇ ਆ, ਕੱਲੇ ਕੱਲੇ ਬਣੇ ਆ। ਜ਼ਰੂਰ ਬਣਾਇਓ ਜੀ। ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਕਰਕੇ ਦੱਸਿਓ। ਨਵੇਂ ਵਿਊਅਰ ਜਿਹੜੇ ਜੁੜਦੇ ਆ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ, ਸਪੋਰਟ ਕਰੋ ਜੀ। ਤੁਹਾਡੀ ਸਪੋਰਟ ਦੀ ਮੈਨੂੰ ਲੋੜ ਆ। ਦੇਖੋ ਕਿੰਨੇ ਆਪਾਂ ਪਿਆਰ ਦੇ ਨਾਲ ਹਰ ਇੱਕ ਰੈਸਪੀ ਤਿਆਰ ਕਰਦੇ ਆ ਜੀ, ਤੇ ਸਪੋਰਟ ਕਰਦਿਆ ਕਰੋ, ਵੀਡੀਓ ਨੂੰ ਸ਼ੇਅਰ ਕਰਦਿਆ ਕਰੋ। ਤੁਹਾਡੀ ਸਪੋਰਟ ਦੇ ਨਾਲ ਹੀ ਸਾਡਾ ਚੈਨਲ ਅੱਗੇ ਜਾਊਗਾ। ਤੇ ਜੇ ਤੁਸੀਂ ਕਮੈਂਟ ਕਰਦੇ ਆ, ਸਪੋਰਟ ਕਰਦੇ, ਸ਼ੇਅਰ ਕਰਦੇ ਆ, ਤੇ ਫਿਰ ਜਿਹੜਾ ਸਾਡਾ ਹੌਸਲਾ ਆ ਉਹ ਵੱਧ ਜਾਂਦਾ ਆ ਤੇ ਕੰਮ ਕਰਨ ਨੂੰ ਫਿਰ ਦਿਲ ਕਰਦਾ ਆ। ਤੇ ਦੇਖੋ ਜੀ, ਆਪਾਂ ਰੰਗ ਬਰੰਗੇ ਜਿਹੜੇ ਫੁਲਕਾਰੀ ਚੌਲ ਬਣਾ ਕੇ ਕਰ ਲਏ ਤਿਆਰ। ਜ਼ਰੂਰ ਬਣਾਇਓ, ਬਣਾ ਕੇ ਕਮੈਂਟ ਕਰਕੇ ਦੱਸਿਓ ਜੀ ਕਿੱਦਾਂ ਦੇ ਬਣੇ ਆ ਚੌਲ ਤੁਹਾਡੇ, ਸਾਡੇ ਤਰੀਕੇ ਨਾਲ ਬਣਾਇਓ। ਤੇ ਨਵੇਂ ਵਿਊਅਰ ਜਿਹੜੇ ਜੁੜਦੇ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ, ਸਪੋਰਟ ਕਰਿਆ ਕਰੋ ਜੀ। ਲਓ ਜੀ, ਕਰਤੇ ਆਪਾਂ ਇੱਕੋ ਜਿਹੇ, ਬਹੁਤ ਸੋਹਣੇ ਚੌਲ ਬਣੇ ਆ ਰੰਗ ਬਰੰਗੇ। ਤੁਸੀਂ ਵੀ ਜ਼ਰੂਰ ਬਣਾਇਓ, ਬਣਾ ਕੇ ਕਮੈਂਟ ਕਰਕੇ ਮੈਨੂੰ ਦੱਸਿਓ। ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਦੇਖੋ ਜੀ, ਆਪਾਂ ਲਾਗੇ ਨੂੰ ਕਰਕੇ ਵੀ ਦਿਖਾਤੇ, ਵਧੀਆ ਚੌਲ ਬਣ ਕੇ ਐਨ ਤਿਆਰ ਹੋਏ, ਬਹੁਤ ਸੋਹਣੀ ਮਹਿਕ ਆਉਂਦੀ ਆ। ਬਣਾਓ, ਖਾਓ। ਸਤਿ ਸ੍ਰੀ ਅਕਾਲ ਜੀ।